ਤਾਂ Punjab ਦੇ ਵਿੱਚ ਕੁਝ ਦਿਨ ਪਹਿਲਾਂ ਵਿਜੀਲੈਂਸ ਦੀ ਛਾਪੇਮਾਰੀ ਦੌਰਾਨ ਟਰਾਂਸਪੋਰਟ ਵਿਭਾਗ ਦੇ ਕੁਝ ਏਜੰਟ ਤੇ ਕਰਮਚਾਰੀ ਫੜੇ ਗਏ ਸਨ, ਜਿਸ ਤੋਂ ਬਾਅਦ ਰਾਜ ਸਰਕਾਰ ਦੇ ਟਰਾਂਸਪੋਰਟ ਵਿਭਾਗ ਦੇ ਹੁਕਮ ਮੁਤਾਬਕ ਰਾਜ ਭਰ ਦੇ RTO ਦਫ਼ਤਰਾਂ ਦੇ ਵਿੱਚ CCTV ਕੈਮਰੇ ਲਗਾਏ ਗਏ। ਇਹ ਕੈਮਰੇ ਮੁੱਖ ਗੇਟ ਤੇ ਟਰੈਕ ਤੇ ਲਗਾਏ ਗਏ ਨੇ, ਜਿੱਥੇ ਡਰਾਈਵਿੰਗ ਲਾਇਸੈਂਸ ਦੇ ਲਈ ਟੈਸਟ ਲਿਆ ਜਾਂਦਾ ਹੈ, ਜਿਸ ਦੀ ਕਮਾਂਡ ਚੰਡੀਗੜ੍ਹ ਮੁੱਖ ਦਫ਼ਤਰ ਦੇ ਵਿੱਚ ਹੋਵੇਗੀ। ਇਹ ਕੈਮਰੇ ਆਡੀਓ ਤੇ ਵੀਡੀਓ ਵਿਜ਼ੂਅਲ ਦੇ ਨਾਲ ਕੰਮ ਕਰਨਗੇ। ਟਰਾਂਸਪੋਰਟ ਵਿਭਾਗ ਦੇ ਸਹਾਇਕ ਸੁਪਰਡੈਂਟ ਅਨਿਲ ਕੁਮਾਰ ਨੇ ਕਿਹਾ ਹੈ ਕਿ ਗੁਰਦਾਸਪੁਰ ਦੇ ਵਿੱਚ 3 ਕੈਮਰੇ ਲਗਾਏ ਗਏ ਨੇ। ਦੂਜੇ ਪਾਸੇ ਸਰਕਾਰ ਦੀ ਇਸ ਕਾਰਵਾਈ ਨੇ ਟਰਾਂਸਪੋਰਟ ਵਿਭਾਗ ਦੇ ਨਾਲ ਜੁੜੇ ਦਲਾਲਾਂ ਦੇ ਵਿੱਚ ਦਹਿਸ਼ਤ ਪੈਦਾ ਕਰ ਦਿੱਤੀ ਹੈ। ਦੱਸ ਦਈਏ ਕਿ ਮਾਨ ਸਰਕਾਰ ਦੀ ਭ੍ਰਿਸ਼ਟਾਚਾਰ ਖਿਲਾਫ ਜ਼ੀਰੋ ਟਾਲਰੈਂਸ ਦੇ ਕਰਕੇ ਟਰਾਂਸਪੋਰਟ ਵਿਭਾਗ ਤਹਿਸੀਲ, ਪਟਵਾਰਖਾਨਾ ਤੇ ਹੋਰ ਥਾਵਾਂ ਤੇ ਵਿਸ਼ੇਸ਼ ਧਿਆਨ ਦਿੱਤਾ ਜਾਂਦਾ ਹੈ।
ਵੱਲੋਂ ਗੁਰਦਾਸਪੁਰ ਦੇ ਟਰਾਂਸਪੋਰਟ ਵਿਭਾਗ ਦੇ ਵਿੱਚ CCTV ਕੈਮਰੇ ਲਗਾ ਦਿੱਤੇ ਗਏ ਨੇ। ਦਰਅਸਲ ਇਹ ਕੈਮਰੇ ਪੂਰੇ Punjab ਭਰ ਦੇ ਟਰਾਂਸਪੋਰਟ ਦਫ਼ਤਰਾਂ ਦੇ ਵਿੱਚ ਲਗਾਏ ਗਏ ਨੇ ਔਰ ਇਹ ਕੈਮਰੇ ਇਸ ਕਰਕੇ ਲਗਾਏ ਗਏ ਨੇ ਕਿਉਂਕਿ ਟਰਾਂਸਪੋਰਟ ਦਫ਼ਤਰ ਦੇ ਵਿੱਚ ਕਿਹੜਾ ਸ਼ਖਸ ਕੰਮ ਲਈ ਐਂਟਰ ਕਰ ਰਿਹਾ ਔਰ ਕਮਰਿਆਂ ਦੇ ਵਿੱਚ ਕਰਮਚਾਰੀ ਜਿਹੜੇ ਬੈਠੇ ਨੇ ਉਹਨਾਂ ਉੱਤੇ ਵੀ ਜਿਹੜੇ CCTV ਕੈਮਰੇ ਲਗਾਏ ਗਏ ਨੇ। ਸਰਕਾਰ ਦਾ ਇਹ ਮੁੱਖ ਮਕਸਦ ਹੈ ਕਿ ਭ੍ਰਿਸ਼ਟਾਚਾਰ ਤੇ ਜ਼ੀਰੋ ਟੋਲਰੈਂਸ ਨੂੰ ਲੈ ਕੇ ਸਰਕਾਰ ਵੱਲੋਂ ਵੱਖ-ਵੱਖ ਜਿਹੜੇ ਉਹ ਨਿਰਦੇਸ਼ ਦਿੱਤੇ ਗਏ ਨੇ। ਇਸ ਤੋਂ ਬਾਅਦ ਵਿਜੀਲੈਂਸ ਵਿਭਾਗ ਵੱਲੋਂ ਪਿਛਲੇ ਕੁਝ ਦਿਨ ਪਹਿਲਾਂ ਇੱਕ ਪੂਰੇ ਟੀਮ ਦੇ ਵਾਈ ਪੂਰੇ Punjab ਭਰ ਦੇ ਵਿੱਚ ਰੇਡ ਕੀਤੀ ਗਈ ਸੀ, ਜਿਸ ਤੋਂ ਬਾਅਦ ਕੁਝ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਔਰ ਉਸ ਤੋਂ ਬਾਅਦ ਸਰਕਾਰ ਵੱਲੋਂ ਜਿਹੜਾ ਕਿ ਇਹ ਆਰਡਰ ਦਿੱਤਾ ਗਿਆ ਕਿ Punjab ਭਰ ਦੇ ਟਰਾਂਸਪੋਰਟ ਦਫ਼ਤਰਾਂ ਦੇ ਵਿੱਚ ਜਿੱਥੇ ਕਲਰਕ ਬੈਠਦੇ ਨੇ ਉਹਨਾਂ ਉੱਤੇ CCTV ਕੈਮਰੇ ਲੱਗਣਗੇ ਅਤੇ ਜਿਹੜਾ ਬੰਦਾ ਵੀ ਦਫ਼ਤਰ ਦੇ ਵਿੱਚ ਦਾਖਲ ਹੋ ਰਿਹਾ ਉਹਦੇ ਉੱਤੇ ਵੀ ਜਿਹੜੀ ਖਾਸ ਨਜ਼ਰ ਰੱਖੀ ਜਾਏਗੀ ਕਿ ਇੱਕ ਬੰਦਾ ਪੂਰੇ ਦਫ਼ਤਰ ਦੇ ਵਿੱਚ ਕਿੰਨੀ ਵਾਰ ਚੱਕਰ ਲਗਾ ਰਿਹਾ ਔਰ ਉਸ ਤਰੀਕੇ ਦੇ ਨਾਲ ਜਿਹੜੀ ਉਹਦੀ ਮੋਨੀਟਰਿੰਗ ਹੈ ਉਹ ਟਰਾਂਸਪੋਰਟ ਡਿਪਾਰਟਮੈਂਟ ਦਾ ਹੈੱਡ ਆਫਿਸ ਕਰਦਾ। ਔਰ ਜੇ ਅੱਜ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਟਰਾਂਸਪੋਰਟ ਆਫਿਸ ਦੇ ਟਰੈਕ ਦੇ ਉੱਤੇ ਅਸੀਂ ਮੌਜੂਦ ਆ ਔਰ ਪਿੱਛੇ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਡਰਾਈਵਿੰਗ ਟਰੈਕ ਟੈਸਟ ਜਿਹੜਾ ਵਾ ਉਹ ਇਸ ਦਫ਼ਤਰ ਦੇ ਵਿੱਚ ਲਿਆ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰਾਂ ਵੀ ਦਿਖਾਵਾਂਗੇ ਜਿਵੇਂ ਪੂਰੇ ਕਲਰਕਾਂ ਦੇ ਕਮਰੇ ਦੇ ਵਿੱਚ ਜਿਹੜਾ ਉਹ CCTV ਕੈਮਰੇ ਜਿਹੜੇ ਉਹ ਲਗਾ ਦਿੱਤੇ ਗਏ ਨੇ। ਉਹ ਪਹਿਲਾਂ ਤੁਹਾਨੂੰ ਤਸਵੀਰ ਜਿਹੜੀ ਅਸੀਂ ਦਫ਼ਤਰ ਦੇ ਅੰਦਰ ਜਾ ਕੇ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ CCTV ਕੈਮਰਿਆਂ ਰਾਹੀਂ ਜਿਹੜਾ ਕਿ ਹੁਣ ਉਹ ਸਾਰੇ ਦਫ਼ਤਰ ਤੇ ਜਿਹੜੀ ਨਜ਼ਰ ਰੱਖੀ ਜਾਏਗੀ। ਸਭ ਤੋਂ ਪਹਿਲਾਂ ਇਹ ਉਹ ਕਮਰਾ ਜਿੱਥੇ ਡਰਾਈਵਿੰਗ ਲਾਇਸੈਂਸ ਦਾ ਟੈਸਟ ਲਿਆ ਜਾਂਦਾ ਔਰ ਟੈਸਟ ਲੈਣ ਵਾਸਤੇ ਜਿਹੜਾ ਕਿ ਇਸ ਦਫ਼ਤਰ ਦੇ ਵਿੱਚ ਜਿਹੜਾ ਉਹ ਸਾਹਮਣੇ ਉੱਪਰ ਕੈਮਰਾਮੈਨ ਨੂੰ ਕਹਾਂਗਾ ਵੀ ਦਿਖਾਇਆ ਜਾਵੇ ਵੀ ਇੱਕ ਜਿਹੜਾ camera CCTV camera audio video visual ਦੇ ਨਾਲ ਇਸ ਜਗ੍ਹਾ ਤੇ ਲਗਾ ਦਿੱਤਾ ਗਿਆ। ਔਰ ਹੋਰ ਵੀ ਜਿਹੜੀ ਗੱਲਬਾਤ ਕਰਾਂਗੇ ਕਲਰਕ ਨਾਲ। ਭਾਜੀ, ਇਹ ਕਿੰਨੇ ਕੈਮਰੇ ਟੋਟਲ ਲੱਗੇ ਜੀ?
ਨਮਸਕਾਰ ਜੀ, ਤਿੰਨ ਕੈਮਰੇ ਲੱਗੇ ਆ ਟੋਟਲ ਜੀ।
ਕਿੱਥੇ ਕਿੱਥੇ?
ਇੱਕ ਤੇ ਸਰ ਰੂਮ 'ਚ ਲੱਗਾ, ਇੱਕ ਹੈ ਬਾਹਰ ਉੱਪਰ ਫਰੰਟ ਤੇ, ਇੱਕ ਜਿੱਥੇ ਗੱਡੀ ਦੀ ਟੈਸਟ ਹੁੰਦਾ ਸਟਾਰਟਿੰਗ ਪੁਆਇੰਟ ਤੇ ਲੱਗਾ ਜੀ।
ਕੋਈ ਐਂਟਰੀ ਪੁਆਇੰਟ ਤੇ ਵੀ ਕੈਮਰਾ ਲੱਗਾ ਜੀ?
ਹਾਂਜੀ, ਐਂਟਰੀ ਪੁਆਇੰਟ ਤੇ ਲੱਗਾ ਜੀ। ਤਿੰਨ।
ਸੋ ਤਿੰਨ ਕੈਮਰੇ ਲੱਗੇ ਟੋਟਲ?
ਟੋਟਲ ਤਿੰਨ ਕੈਮਰੇ ਲੱਗੇ ਜੀ।
ਸੋ ਇਹ ਦਫ਼ਤਰ ਦੇ ਕਰਮਚਾਰੀ ਸੀ ਜਿਨ੍ਹਾਂ ਨੇ ਦੱਸਿਆ ਕਿ ਤਿੰਨ ਕੈਮਰੇ ਜਿਹੜੇ ਨੇ ਉਹ ਇਸ RTO ਦਫ਼ਤਰ ਦੇ ਵਿੱਚ ਲਗਾਏ ਗਏ ਨੇ। ਫਿਲਹਾਲ ਇਹ ਜਿਹੜਾ ਦਫ਼ਤਰ ਹੈ, ਇੱਥੇ ਡਰਾਈਵਿੰਗ ਟੈਸਟ ਲਿਆ ਜਾਂਦਾ ਔਰ ਪਿੱਛੇ ਜਿਹੜੀ ਗਰਾਊਂਡ ਹੈ, ਉੱਥੇ ਜਿਹੜਾ ਕਿ ਲੋਕਾਂ ਵੱਲੋਂ ਡਰਾਈਵਿੰਗ ਟੈਸਟ ਦਿੱਤਾ ਜਾਂਦਾ। ਔਰ ਤਸਵੀਰ ਦੇ ਵਿੱਚ ਇੱਕ ਵਾਰੀ ਉੱਪਰ ਦਿਖਾਇਆ ਜਾਵੇ, ਉੱਪਰ ਵੀ ਜਿਹੜੇ ਨੇ ਉਹ CCTV ਕੈਮਰੇ ਵੱਖਰੇ ਤੌਰ ਤੇ ਲਗਾ ਦਿੱਤੇ ਗਏ ਨੇ ਵੀ ਤਾਂ ਕਿ ਕਿਹੜਾ ਸ਼ਖਸ ਜਿਹੜਾ ਉਹ ਟੈਸਟ ਦੇ ਰਿਹਾ ਔਰ ਉਹਦੇ ਉੱਤੇ ਜਿਹੜਾ ਕਿ ਫੋਕਸ ਕੀਤਾ ਜਾ ਸਕੇ। Punjab ਸਰਕਾਰ ਵੱਲੋਂ ਜ਼ੀਰੋ ਟਾਲਰੈਂਸ ਦੇ ਤਹਿਤ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਵਿਜੀਲੈਂਸ ਵਿਭਾਗ ਵੱਲੋਂ ਪਿਛਲੇ ਕੁਝ ਦਿਨ ਪਹਿਲਾਂ FIR ਦਰਜ ਕੀਤੀਆਂ ਗਈਆਂ ਸੀ। ਉਸ ਤੋਂ ਬਾਅਦ ਜਿਹੜਾ Punjab ਸਰਕਾਰ ਨੇ ਇੱਕ ਆਰਡਰ ਪਾਸ ਕੀਤਾ, ਜਿਸ ਤੋਂ ਬਾਅਦ ਪੂਰੇ ਟਰਾਂਸਪੋਰਟ ਦਫ਼ਤਰਾਂ ਦੇ ਵਿੱਚ CCTV ਕੈਮਰੇ ਲਗਾ ਦਿੱਤੇ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਬਾਲਕਿਸ਼ਨ ਕਾਲੀਆ, News State Punjab Haryana Himachal.